ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਤੀਹ ਮਈ ਦੋ ਹਜ਼ਾਰ ਪੱਚੀ ਹੋ ਚੁੱਕਿਆ ਤੇ ਟਾਈਮ ਕਰੀਬ ਸਵਾ ਅੱਠ ਤੋਂ ਉੱਪਰ ਹੋ ਚੁੱਕੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ। ਫਿਲਹਾਲ ਇੱਕ ਝਾਤ ਬੀਤੇ ਚੌਵੀ ਘੰਟੇ ਦੇ ਮੌਸਮ ਤੇ, ਜਿੱਦਾਂ ਕਿ ਬੀਤੀ ਕੱਲ ਸ਼ਾਮ ਅਪਡੇਟ ਦਿੱਤੀ ਸੀ ਕਿ ਤੀਹ ਮਈ ਨੂੰ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ, ਟੁੱਟਵੇਂ ਇਲਾਕਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ ਗਾ। ਤਾਂ ਉਮੀਦ ਇਹ ਸੀ ਵੀ ਜੇ ਦੁਪਹਿਰ ਬਾਅਦ ਬਣੇ ਤਾਂ ਬਹੁਤੇ ਇਲਾਕੇ ਕਵਰ ਹੋ ਸਕਦੇ ਆ, ਜੇ ਤੜਕਸਾਰ ਕਾਰਵਾਈ ਹੋਈ ਤਾਂ ਥੋੜੇ ਇਲਾਕਿਆਂ ਵਿੱਚ ਹੋਊਗੀ। ਤਾਂ ਮਤਲਬ ਕਿ ਉਦਾਂ ਹੀ ਵਾਪਰਿਆ, ਤੜਕਸਾਰ ਹੀ ਦੋ ਤਿੰਨ ਵਜੇ ਦੇ ਕਰੀਬ ਜਿਹੜੇ ਗਰਜ ਚਮਕ ਵਾਲੇ ਬੱਦਲ ਐਕਟਿਵ ਹੋਣੇ ਸ਼ੁਰੂ ਹੋ ਗਏ ਸੀ, ਪਰ ਉਹ ਟੁੱਟਵੇਂ ਇਲਾਕਿਆਂ 'ਚ ਮੀਂਹ ਤੇ ਹਨੇਰੀ ਨੂੰ ਹਨੇਰੀ ਦੀ ਕਾਰਵਾਈ ਦੇ ਕੇ ਖਤਮ ਹੋ ਗਏ। ਤੜਕਸਾਰ ਦਿਨ ਚੜ੍ਹਦੇ ਨੂੰ ਉਹ ਬਹੁਤੇ ਇਲਾਕਿਆਂ ਵਿੱਚ ਡੈੱਡ ਹੋ ਚੁੱਕੇ ਜੀ, ਪਰ ਹਲਕੀ ਹਲਕੀ ਕਾਰਵਾਈ ਸੂਰਜ ਚੜ੍ਹਦੇ ਨੂੰ ਵੀ ਥੋੜੇ ਬਹੁਤ ਖੇਤਰਾਂ 'ਚ ਦੇਖਣ ਨੂੰ ਮਿਲਦੀ ਰਹੀ ਆ। ਪਰ ਤਿੰਨ ਚਾਰ ਵਜੇ ਦੇ ਕਰੀਬ ਪੰਜਾਬ ਦੇ ਕੇਂਦਰੀ ਭਾਗਾਂ ਦੇ ਵਿੱਚ ਜਾਂ ਮਾਝੇ ਦੁਆਬੇ ਦੇ ਵਿੱਚ, ਮਾਲਵਾ ਬੈਲਟ ਦੇ ਥੋੜੇ ਬਹੁਤ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਤੇ ਥੋੜੇ ਬਹੁਤ ਖੇਤਰਾਂ ਵਿੱਚ ਧੂੜ ਹਨੇਰੀ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲਿਆ। ਹਾਲਾਂਕਿ ਹਨੇਰੀ ਜਿਹੜੀ ਵੱਡੇ ਪੱਧਰ ਤੇ ਪੰਜਾਬ, ਹਰਿਆਣਾ ਜਾਂ ਉੱਤਰੀ ਰਾਜਸਥਾਨ ਨੂੰ ਨਹੀਂ ਕਵਰ ਕਰ ਸਕੀਗੀ। ਉਸ ਤੋਂ ਬਾਅਦ ਤੜਕਸਾਰ ਤੋਂ ਬਾਅਦ ਜਿਹੜਾ ਮੌਸਮ ਸੁਹਾਵਣਾ ਰਿਹਾ, ਪੂਰਾ ਚੱਲਦਾ ਰਿਹਾ ਠੰਡਾ, ਤੇ ਦਿਨ ਦਾ ਟੈਂਪਰੇਚਰ ਜਿਹੜਾ ਆਮ ਨਾਲੋਂ ਤਿੰਨ ਚਾਰ ਡਿਗਰੀ ਹੇਠਾਂ ਆ ਡਿੱਗਿਆ, ਕਿਉਂਕਿ ਤੜਕਸਾਰ ਪੰਜਾਬ ਦੇ ਟੁੱਟਵੇਂ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਹੋਈ ਸੀਗੀ, ਜਿਹਦਾ ਕਰਕੇ ਅੱਜ ਦਿਨ ਦੇ ਪਾਰੇ ਵਿੱਚ ਹਲਕੀ ਗਿਰਾਵਟ ਦੇਖਣ ਨੂੰ ਮਿਲੀ। ਸੋ ਦਿਨ ਛਿਪਦਿਆਂ ਛਿਪਦਿਆਂ ਗੰਗਾਨਗਰ, ਅਬੋਹਰ ਦੇ ਥੋੜੇ ਬਹੁਤ ਇਲਾਕਿਆਂ ਦੇ ਵਿੱਚ ਕਿਤੇ ਕਿਤੇ ਜਿਹੜਾ ਛਿੜਕਾ ਛਰਾਟਾ, ਨਿੱਕੀਆਂ ਮੋਟੀਆਂ ਕਾਰਵਾਈਆਂ ਅੱਜ ਸ਼ਾਮ ਫੇਰ ਦੇਖਣ ਨੂੰ ਮਿਲੀਆਂ। ਤੇ ਮੌਜੂਦਾ ਸਮੇਂ ਵੀ ਇਸ ਟਾਈਮ ਮਾਲਵਾ ਬੈਲਟ ਦੇ ਵਿੱਚ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਰਹੇ ਆ, ਪਰ ਉਹ ਨਿੱਕੇ ਨਿੱਕੇ ਨੇ, ਬਹੁਤੇ ਹੋ ਸਕਦਾ ਵੱਡੇ ਪੱਧਰ ਤੇ ਕਾਰਵਾਈ ਨਾ ਦੇ ਸਕਣ, ਮਤਲਬ ਕਿ ਬਹੁਤੇ ਜ਼ਿਲ੍ਹਿਆਂ ਨੂੰ ਨਾ ਕਵਰ ਕਰ ਸਕਣ। ਪਰ ਰਾਤੀ ਵੀ ਕਿਤੇ ਕਿਤੇ ਜਾਂ ਕੱਲ ਤੜਕਸਾਰ ਇਕੱਤੀ ਮਈ ਦੀ ਸਵੇਰ ਥੋੜੇ ਬਹੁਤ ਖੇਤਰ ਅਜਿਹੇ ਹੋ ਸਕਦੇ ਆ ਜਿੱਥੇ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਹੈਗੇ ਤੇ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਨੂੰ ਅੰਜਾਮ ਦੇ ਸਕਦੇ ਆ। ਜਾਂ ਨਾਲ ਲੱਗਦੇ ਇਲਾਕਿਆਂ ਵਿੱਚ ਜਿੱਥੇ ਮੀਂਹ ਪਊਗਾ ਨਾ, ਜਿੱਥੇ ਮੀਂਹ ਨਹੀਂ ਪੁੱਜੂਗਾ, ਨਾਲ ਲੱਗਦੇ ਇਲਾਕੇ ਵਿੱਚ ਸਿਰਫ ਗਰਜ ਚਮਕ ਦਿਖਾਈ ਦੇਊਗੀ, ਉੱਥੇ ਨਾਲ ਲੱਗਦੇ ਇਲਾਕਿਆਂ ਵਿੱਚ ਧੂੜ ਹਨੇਰੀ ਜ਼ਰੂਰ ਦੇਖਣ ਨੂੰ ਮਿਲ ਸਕਦੀ ਆ ਜਾਂ ਤੇਜ਼ ਹਵਾ, ਠੰਡੀ ਹਨੇਰੀ ਜਿਹੜੀ ਜ਼ਰੂਰ ਦੇਖਣ ਨੂੰ ਮਿਲ ਸਕਦੀ ਆ। ਭਾਵੇਂ ਇਕੱਤੀ ਮਈ ਨੂੰ ਕੱਲ ਨੂੰ ਬਹੁਤੇ ਇਲਾਕਿਆਂ ਵਿੱਚ ਮੌਸਮ ਜ਼ਿਆਦਾ ਟਾਈਮ ਖੁਸ਼ਕ ਰਹਿ ਸਕਦਾ, ਪਰ ਤੀਹ ਪਰਸੈਂਟ ਖੇਤਰਾਂ ਦੇ ਵਿੱਚ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੇ ਸਕਦੇ ਆ। ਬੀਤੀ ਕੱਲ ਵੀ ਆਪਾਂ ਅਪਡੇਟ ਦਿੱਤੀ ਸੀ ਪੰਜਾਬੀ ਭਾਸ਼ਾ ਦੇ ਵਿੱਚ ਵੀ ਕੱਲ ਨੂੰ ਜਿਹੜਾ ਸਿਸਟਮ ਆ ਰਿਹਾ, ਹਲਕਾ ਪੱਛਮੀ ਸਿਸਟਮ ਪਹਾੜਾਂ ਤੇ ਮੌਜੂਦ ਆ, ਜਿਹਦਾ ਕਰਕੇ ਤੀਹ ਇਕੱਤੀ ਮਈ ਨੂੰ ਪੰਜਾਬ ਦੇ ਟੁੱਟਵੇਂ ਜਿਹੇ ਇਲਾਕਿਆਂ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਤੇ ਹਨੇਰੀ ਬੁੱਲੇ ਨੂੰ ਸੱਦਾ ਦੇ ਸਕਦੇ ਆ। ਤਾਂ ਉਮੀਦ ਮੁਤਾਬਕ ਅੱਜ ਵਾਪਰਿਆ ਤੇ ਕੱਲ ਵੀ ਥੋੜੇ ਬਹੁਤ ਖੇਤਰਾਂ 'ਚ ਗਰਜ ਚਮਕ ਵਾਲੇ ਬੱਦਲ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੇ ਸਕਦੇ ਆ, ਪਰ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਜਿਹੜਾ ਖੁਸ਼ਕ ਬਣਿਆ ਰਹਿ ਸਕਦਾਗਾ। ਪਰ ਦਿਨ ਦੇ ਪਾਰੇ ਵਿੱਚ ਹਲੇ ਕੋਈ ਵਾਧੇ ਦੀ ਸੰਭਾਵਨਾ ਅਗਲੇ ਦੋ ਦਿਨ ਨਹੀਂ ਹੈਗੀ। ਕੱਲ ਵੀ ਦਿਨ ਦਾ ਪਾਰਾ ਚਾਲੀ ਡਿਗਰੀ ਤੋਂ ਹੇਠਾਂ ਹੀ ਰਹਿਣਾ ਬਹੁਤੇ ਖੇਤਰਾਂ ਵਿੱਚ, ਤੇ ਪਰਸੋਂ ਇੱਕ ਜੂਨ ਨੂੰ ਵੀ ਦਿਨ ਦਾ ਪਾਰਾ ਜਿਹੜਾ ਬਹੁਤੇ ਖੇਤਰਾਂ 'ਚ ਚਾਲੀ ਜਾਂ ਚਾਲੀ ਤੋਂ ਹੇਠਾਂ ਰਹਿ ਸਕਦਾ ਗਾ। ਹੁਮਸ ਵਾਲੀ, ਵੱਟ ਵਾਲੀ ਗਰਮੀ ਜ਼ਰੂਰ ਅੱਜ ਵੀ ਬਣੀ ਰਹੀ ਹੈ ਤੇ ਅਗਲੇ ਦੋ ਦਿਨ ਵੀ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਹੈਗੀ। ਮਤਲਬ ਕਿ ਹੁਮਸ ਵਾਲੀ ਹੁਮਸ ਵਾਲੀ ਗਰਮੀ ਇਸ ਕਰਕੇ ਹੈਗੀ ਕਿਉਂਕਿ ਪੁਰੇ ਦੀ ਹਵਾ ਚੱਲ ਰਹੀ ਹੈ। ਜਦੋਂ ਪੁਰਾ ਚੱਲਦਾ ਤਾਂ ਨਮੀ ਵਿੱਚ ਵਾਧਾ ਹੋ ਜਾਂਦਾ, ਨਮੀ ਵੱਧਦੀ ਆ ਜਦੋਂ, ਉਦੋਂ ਤਲਖੀ ਜਿਹੀ ਵਾਲੀ ਗਰਮੀ ਮਹਿਸੂਸ ਹੁੰਦੀ ਹੈ, ਹੁਮਸ ਵੱਟ ਵਾਲੀ, ਜਿਵੇਂ ਸਾਉਣ ਭਾਦੋ 'ਚ ਗਰਮੀ ਮਹਿਸੂਸ ਹੁੰਦੀ ਹੈ ਮੁੜਕੇ ਵਾਲੀ, ਪਸੀਨੇ ਵਾਲੀ, ਉੱਦਾਂ ਦੀ ਗਰਮੀ ਜਿਹੜੀ ਅੱਜ ਵੀ ਮਹਿਸੂਸ ਹੋਈ ਹੈ ਤੇ ਕੱਲ੍ਹ ਵੀ ਜਿਹੜੀ ਇਦਾਂ ਦੀ ਗਰਮੀ ਜਿਹੜੀ ਮਹਿਸੂਸ ਹੋ ਸਕਦੀ ਹੈਗੀ। ਹਾਲਾਂਕਿ ਤਿੰਨ ਤੇ ਚਾਰ ਜੂਨ ਨੂੰ ਇੱਕ ਹੋਰ ਸਿਸਟਮ ਆ ਰਿਹਾ ਜਿਹੜਾ ਬਹੁਤੇ ਖੇਤਰਾਂ ਵਿੱਚ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤਾ ਤਕੜਾ ਤਾਂ ਨਹੀਂ ਹੈਗਾ, ਪਰ ਹਨੇਰੀ ਬੁੱਲੇ ਵਾਲਾ ਜ਼ਰੂਰ ਹੋਊਗਾ ਜਾਂ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਕਿਤੇ ਦੇ ਸਕਦਾ। ਮਤਲਬ ਕਿ ਕੁਝ ਕੁ ਇਲਾਕਿਆਂ ਦੇ ਵਿੱਚ ਤਿੰਨ ਤੇ ਚਾਰ ਜੂਨ ਇੱਕ ਵਾਰੀ ਫੇਰ ਬਹੁਤੇ ਇਲਾਕਿਆਂ ਵਿੱਚ, ਬਹੁਤੇ ਜ਼ਿਲ੍ਹਿਆਂ ਵਿੱਚ ਮੀਂਹ ਹਨੇਰੀ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਸਕਦੇ ਹੈਗੇ। ਇਦਾਂ ਦੀ ਪੋਸੀਬਿਲਿਟੀ, ਸੰਭਾਵਨਾ ਜਾਪ ਰਹੀ ਹੈ। ਮਤਲਬ ਕਿ ਜੂਨ ਦੇ ਪਹਿਲੇ ਹਫਤੇ ਵੀ ਇੱਕ ਦੋ ਮੀਂਹ ਹਨੇਰੀਆਂ ਦੇ ਦੌਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਸੰਭਾਵਿਤ ਹੈਗੇ ਹੈਗੇ। ਜੇ ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਦੀ ਆਪਾਂ ਪਹਿਲਾਂ ਅੱਜ ਸ਼ਾਮੀ ਪੋਸਟ ਅਪਡੇਟ ਕੀਤੀ ਸੀ ਵੀ ਮੌਨਸੂਨ ਭਾਈ ਹੁਣ ਜਿਹੜੀ ਥੋੜੀ ਮੱਠੀ ਪੈ ਚੁੱਕੀ ਹੈਗੀ। ਮਤਲਬ ਕਿ ਆਉਂਦੇ ਦਿਨਾਂ ਵਿੱਚ ਹੁਣ ਮੌਨਸੂਨ ਉਨੀ ਤੇਜ਼ੀ ਨਾਲ ਨਹੀਂ ਵਧੂਗੀ ਜਿੰਨੀ ਤੇਜ਼ੀ ਨਾਲ ਪਿਛਲੇ ਦਸ ਦਿਨਾਂ ਦੇ ਵਿੱਚ ਵਧੀ ਹੈਗੀ। ਮਤਲਬ ਕਿ ਹੁਣ ਹਵਾ ਜਿਹੜੀ ਮੌਨਸੂਨ ਦੀ ਰਫ਼ਤਾਰ ਆ ਗਈ ਅੱਗੇ ਵਧਣ ਦੀ, ਉਹ ਮੱਠੀ ਪੈ ਜਾਣੀ ਹੈ। ਹੁਣ ਅੱਗੇ ਆਉਂਦੇ ਅੱਠ ਦਸ ਦਿਨ ਕੋਈ ਵੱਡੇ ਪੱਧਰ ਤੇ ਜ਼ਿਆਦਾ ਏਰੀਆ ਕਵਰ ਨਹੀਂ ਕਰੂਗੀ। ਜਿੱਥੋਂ ਤੱਕ ਜਿਹੜੀਆਂ ਸਟੇਟਾਂ ਦੇ ਵਿੱਚ ਹੁਣ ਤੱਕ ਮੌਨਸੂਨ ਪਾਉਣਾ ਪੁੱਜੀਆਂ ਨੇ, ਉੱਥੇ ਵੀ ਮੌਨਸੂਨ ਬ੍ਰੇਕ ਲੱਗ ਜਾਣੀ ਆ, ਕਿਉਂਕਿ ਕੋਈ ਐਕਟਿਵ ਮੌਨਸੂਨੀ ਸਿਸਟਮ ਬਣਦਾ ਨਹੀਂ ਦਿਖਾਈ ਦੇ ਰਿਹਾ। ਹਾਲਾਂਕਿ ਇੱਕ ਡਿਪਰੈਸ਼ਨ ਜਿਹੜਾ ਬੰਗਾਲ ਦੀ ਖਾੜੀ ਦੇ ਵਿੱਚ ਬਣਿਆ ਹੋਇਆ, ਡੀਪ ਡਿਪਰੈਸ਼ਨ ਬਣਿਆ ਹੋਇਆ ਹੈਗਾ, ਉਹ ਅਗਲੇ ਬਾਰਾਂ ਘੰਟੇ ਬਾਅਦ ਲੋ ਪ੍ਰੈਸ਼ਰ ਵਿੱਚ ਬਦਲ ਜਾਣਾਗਾ ਤੇ ਹੌਲੀ ਹੌਲੀ ਉਹ ਬੰਗਲਾਦੇਸ਼ ਵੱਲ ਵਾਧਾ ਹੋਇਆ ਜਾਂ ਪੱਛਮੀ ਬੰਗਾਲ ਵੱਲ ਵਾਧਾ ਹੋਇਆ ਜਿਹੜਾ ਉਹ ਡਾਊਨ ਪੈ ਜਾਣਾ। ਇਸ ਤੋਂ ਬਾਅਦ ਬੰਗਾਲ ਦੀ ਖਾੜੀ ਦੇ ਵਿੱਚ ਤੇ ਨਾ ਅਰਬ ਸਾਗਰ ਦੇ ਵਿੱਚ ਕੋਈ ਮੌਨਸੂਨੀ ਸਿਸਟਮ ਬਣਦਾ ਦਿਖਾਈ ਦੇ ਰਿਹਾ ਹੈਗਾ, ਜਿਹਦਾ ਕਰਕੇ ਅਗਲੇ ਅੱਠ ਦਸ ਦਿਨ ਹਲੇ ਮੌਨਸੂਨ ਸੁਸਤ ਰਹਿ ਸਕਦੀ ਹੈ। ਮਤਲਬ ਕਿ ਮੌਨਸੂਨ ਦੇ ਬ੍ਰੇਕ ਦੀ ਸਥਿਤੀ ਰਹਿ ਸਕਦੀ ਹੈ। ਜਿੱਥੇ ਜਿੱਥੇ ਮੌਨਸੂਨ ਪੁਆ ਪਾਉਣਾ ਪੁੱਜੀਆਂ ਨੇ, ਉੱਥੇ ਮੀਂਹ ਜਿਹੜੇ ਘੱਟ ਦੇਖਣ ਨੂੰ ਮਿਲਣਗੇ ਤੇ ਸੈਟਲਾਈਟ ਦੇ ਵਿੱਚ ਵੀ ਪੂਰੇ ਭਾਰਤ ਦੇ ਉੱਪਰ ਜਿਹੜੀ ਜਿੱਥੋਂ ਤੱਕ ਅੱਧੇ ਭਾਰਤ ਤੱਕ ਮੌਨਸੂਨ ਪੁੱਜੀ ਸੀ, ਉੱਥੇ ਬੱਦਲਵਾਈ ਦੇ ਅਸਾਰ ਜਿਹੜੇ ਘੱਟ ਬਣਨਗੇ। ਮੀਂਹ ਪੈਣਗੇ ਪਰ ਟੁੱਟਵੇਂ ਜਿਹੇ ਕਿਤੇ ਕਿਤੇ ਪੈਣਗੇ, ਬਹੁਤੇ ਇਲਾਕਿਆਂ 'ਚ ਹੁਣ ਮੀਂਹ ਨਹੀਂ ਪੈਣਗੇ ਮੌਨਸੂਨ ਦੇ ਜਿੱਥੋਂ ਤੱਕ ਮੌਨਸੂਨ ਪੁੱਜੀ ਹੈਗੀ। ਪੰਜਾਬ ਦਾ ਜ਼ਿਕਰ ਕਰੀਏ ਤਾਂ ਪੰਜਾਬ ਵਿੱਚ ਅਗਲੇ ਚੌਵੀ ਘੰਟਿਆਂ ਵਿੱਚ ਵੀ ਕਿਤੇ ਕਿਤੇ ਕਾਰਵਾਈ ਹੋ ਸਕਦੀ ਹੈ। ਹਾਲਾਂਕਿ ਇੱਕ ਦੋ ਜੂਨ ਨੂੰ ਕਿਤੇ ਕਿਤੇ ਸੰਭਾਵਨਾ ਰਹੂ, ਜ਼ਿਆਦਾਤਰ ਖੁਸ਼ਕ ਰਹਿ ਸਕਦਾ ਹੈਗਾ। ਉਹ ਤੋਂ ਬਾਅਦ ਤਿੰਨ ਤੇ ਚਾਰ ਜੂਨ ਨੂੰ ਜਿਹੜਾ ਬਹੁਤੇ ਇਲਾਕਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ। ਅਗਲੇ ਚੌਵੀ ਘੰਟੇ 'ਚ ਵੀ ਕਿਤੇ ਕਿਤੇ ਜਿਹੜੇ ਥੋੜੇ ਬਹੁਤ ਇਲਾਕਿਆਂ 'ਚ, ਤੀਹ ਕੁ ਪਰਸੈਂਟ ਇਲਾਕਿਆਂ ਦੇ ਵਿੱਚ ਮੀਂਹ ਹਨੇਰੀ ਦੇ ਅਸਾਰ ਜ਼ਰੂਰ ਰਹਿਣਗੇ, ਪਰ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਖੁਸ਼ਕ ਤੇ ਹਲਕਾ ਜਿਹਾ ਗਰਮ ਤੇ ਹੁਮਸ ਭਰਿਆ ਰਹਿ ਸਕਦਾ ਗਾ। ਇੱਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ। ਪੰਜਾਬ 'ਚ ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਨੂੰ ਹਲੇ ਕਾਫੀ ਟਾਈਮ ਹੈਗਾ ਪੰਜਾਬ ਵਿੱਚ ਦਸਤਕ ਦੇਣ ਨੂੰ। ਆਮ ਤੌਰ ਤੇ ਜੂਨ ਦੇ ਅਖੀਰਲੇ ਹਫ਼ਤੇ ਮੌਨਸੂਨ ਪਾਉਣਾ ਦਸਤਕ ਦਿੰਦੀਆਂ ਨੇ, ਪਰ ਇਹ ਨਹੀਂ ਕਹਿ ਸਕਦੇ ਅਗਲੇ ਅੱਠ ਦਸ ਦਿਨ ਮਾਨਸੂਨ ਅੱਗੇ ਨਹੀਂ ਵਧੂਗੀ, ਮਤਲਬ ਕਿ ਮੱਠੀ ਰਫ਼ਤਾਰ ਰਹੂਗੀ ਤੇ ਉਸ ਤੋਂ ਬਾਅਦ ਜੂਨ ਦੇ ਦੂਜੇ ਹਫ਼ਤੇ ਜਿਹੜੀਆਂ ਮਾਨਸੂਨ ਪਾਉਣਾ ਹੌਲੀ ਹੌਲੀ ਮੁੜ ਤੋਂ ਰਫ਼ਤਾਰ ਜਿਹੜੀਆਂ ਫੜਨੀਆਂ ਸ਼ੁਰੂ ਕਰ ਦੇਣੀਆਂ, ਇਦਾਂ ਦੀ ਸੰਭਾਵਨਾ ਜਾਪ ਰਹੀ ਆ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਹੈ ਜੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।